ਕੇਂਦਰ ਸਰਕਾਰ ਦੇ ਵੱਲੋਂ ਕੱਲ ਬਜਟ ਪੇਸ਼ ਕੀਤਾ ਗਿਆ। ਸੋ ਦੱਸ ਦਈਏ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਹਰ ਵਰਗ ਨੂੰ ਕੁਝ ਨਾ ਕੁਝ ਹੈ ਜੋ ਜ਼ਰੂਰ ਦਿੱਤਾ ਗਿਆ। ਸੋ ਦੱਸ ਦਈਏ ਕਿ ਵਿਦਿਆਰਥੀਆਂ ਨੂੰ 10 ਲੱਖ ਰੁਪਏ ਤੱਕ ਦੇ ਲੋਨ ਬਾਰੇ ਵੀ ਬਜਟ ਦੇ ਵਿੱਚ ਗੱਲ ਕਹੀ ਗਈ। ਸੋ ਕਿਸ ਤਰੀਕੇ ਦੇ ਨਾਲ ਵਿਦਿਆਰਥੀ ਇਸ ਲੋਨ ਨੂੰ ਲੈ ਸਕਦੇ ਆ, ਇਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਸੋ ਦੱਸ ਦਈਏ ਕਿ ਬਜਟ ਦੌਰਾਨ ਦੱਸਿਆ ਗਿਆ ਕਿ ਹੁਣ ਵਿਦਿਆਰਥੀਆਂ ਨੂੰ 10 ਲੱਖ ਰੁਪਏ ਤੱਕ ਦਾ ਕਰਜ਼ਾ ਦਿੱਤਾ ਜਾਏਗਾ। ਇਸ ਦੇ ਬਦਲੇ ਉਹਨਾਂ ਨੂੰ ਸਿਰਫ 3% ਵਿਆਜ ਦੇਣਾ ਪਵੇਗਾ। ਇਸ ਬਾਰੇ ਤੁਹਾਨੂੰ ਪੂਰੀ ਗੱਲ ਦੱਸ ਦਿੰਦੇ ਹਾਂ ਕਿ ਲੋਨ ਲੈਣ ਸਮੇਂ ਵਿਦਿਆਰਥੀਆਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਪਹਿਲੀ ਗੱਲ ਕਿ ਬੈਂਕ ਜਾਂ ਵਿੱਤੀ ਸੰਸਥਾ ਦੀ ਚੋਣ। ਸਭ ਤੋਂ ਪਹਿਲਾਂ ਇੱਕ ਢੁਕਵਾਂ ਬੈਂਕ ਜਾਂ ਵਿੱਤੀ ਸੰਸਥਾ ਚੁਣੋ ਜੋ ਵਿਦਿਆਰਥੀ ਲੋਨ ਦੀ ਪੇਸ਼ਕਸ਼ ਕਰਦਾ ਹੈ। ਉਸ ਤੋਂ ਇਲਾਵਾ ਕੋਰਸ ਅਤੇ ਇੰਸਟੀਚਿਊਟ ਦੀ ਚੋਣ। ਉਸ ਕੋਰਸ ਅਤੇ ਸੰਸਥਾ ਬਾਰੇ ਜਾਣਕਾਰੀ ਇਕੱਠੀ ਕਰੋ ਜਿਸ ਵਿੱਚ ਤੁਸੀਂ ਦਾਖਲਾ ਲੈਣਾ ਹੈ। ਲੋੜੀਂਦੇ ਦਸਤਾਵੇਜ਼ ਜਮ੍ਹਾਂ ਕਰੋ। ਬਿਨੈ ਪੱਤਰ ਦੇ ਨਾਲ ਲੋੜੀਂਦੇ ਦਸਤਾਵੇਜ਼ ਜਿਵੇਂ ਕਿ ਪਛਾਣ ਸਬੂਤ, ਪਤੇ ਦਾ ਸਬੂਤ, ਪਿਛਲੇ ਵਿੱਦਿਅਕ ਸਰਟੀਫਿਕੇਟ, ਦਾਖਲਾ ਕਾਰਡ ਅਤੇ ਕੋਰਸ ਫੀਸ ਦਾ ਢਾਂਚਾ, ਸਹਿ ਬਿਨੈਕਾਰ, ਗਰੰਟਰ ਦੀ ਜਾਣਕਾਰੀ ਜਮ੍ਹਾਂ ਕਰੋ। ਲੋਨ ਮਨਜ਼ੂਰੀ। ਜੇਕਰ ਤੁਹਾਡੀ ਅਰਜ਼ੀ ਮਨਜ਼ੂਰ ਹੋ ਜਾਂਦੀ ਤਾਂ ਬੈਂਕ ਤੁਹਾਨੂੰ ਲੋਨ ਦੀ ਰਕਮ ਅਤੇ ਸ਼ਰਤਾਂ ਬਾਰੇ ਸੂਚਿਤ ਕਰੇਗਾ। ਸੋ ਕਿਹੜੇ ਕਾਰਨਾਂ ਕਰਕੇ ਲੋਨ ਰਿਜੈਕਟ ਹੁੰਦਾ ਹੈ? ਸਭ ਤੋਂ ਪਹਿਲਾਂ ਘੱਟ ਕ੍ਰੈਡਿਟ ਸਕੋਰ। ਜੇਕਰ ਤੁਹਾਡੇ ਸਹਿ ਬਿਨੈਕਾਰ ਦਾ ਕ੍ਰੈਡਿਟ ਸਕੋਰ ਘੱਟ ਹੈ ਤਾਂ ਲੋਨ ਦੀ ਅਰਜ਼ੀ ਰੱਦ ਹੋ ਸਕਦੀ ਹੈ। ਘੱਟ ਆਮਦਨੀ। ਜੇਕਰ ਸਹਿ ਬਿਨੈਕਾਰ ਦੀ ਆਮਦਨ ਕਰਜ਼ੇ ਦੀ ਰਕਮ ਦਾ ਭੁਗਤਾਨ ਕਰਨ ਲਈ ਕਾਫੀ ਨਹੀਂ ਹੈ ਤਾਂ ਅਰਜ਼ੀ ਰੱਦ ਹੋ ਸਕਦੀ ਹੈ। ਦਸਤਾਵੇਜ਼ਾਂ ਵਿੱਚ ਗਲਤੀ। ਬਿਨੈ ਪੱਤਰ ਤੇ ਗਲਤ ਜਾਂ ਅਧੂਰੀ ਜਾਣਕਾਰੀ ਪ੍ਰਦਾਨ ਕਰਨ ਦੇ ਨਾਲ ਵੀ ਤੁਹਾਡਾ ਜੋ ਇਹ ਕਰਜ਼ਾ ਹੈ ਰੱਦ ਹੋ ਸਕਦਾ ਹੈ। ਬੈਂਕ ਨੀਤੀ। ਹਰ ਬੈਂਕ ਦੀ ਆਪਣੀ ਵੱਖਰੀ ਨੀਤੀ ਹੁੰਦੀ ਹੈ। ਕੁਝ ਲੋਕ ਕੁਝ ਖਾਸ ਕੋਰਸ ਅਤੇ ਸੰਸਥਾਵਾਂ ਲਈ ਹੀ ਲੋਨ ਦਿੰਦੇ ਨੇ। ਕੇਂਦਰ ਸਰਕਾਰ ਦੇ ਵੱਲੋਂ ਕੱਲ ਬਜਟ ਪੇਸ਼ ਕੀਤਾ ਗਿਆ। ਸੋ ਦੱਸ ਦਈਏ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਹਰ ਵਰਗ ਨੂੰ ਕੁਝ ਨਾ ਕੁਝ ਹੈ ਜੋ ਜ਼ਰੂਰ ਦਿੱਤਾ ਗਿਆ। ਸੋ ਦੱਸ ਦਈਏ ਕਿ ਵਿਦਿਆਰਥੀਆਂ ਨੂੰ 10 ਲੱਖ ਰੁਪਏ ਤੱਕ ਦੇ ਲੋਨ ਬਾਰੇ ਵੀ ਬਜਟ ਦੇ ਵਿੱਚ ਗੱਲ ਕਹੀ ਗਈ। ਸੋ ਕਿਸ ਤਰੀਕੇ ਦੇ ਨਾਲ ਵਿਦਿਆਰਥੀ ਇਸ ਲੋਨ ਨੂੰ ਲੈ ਸਕਦੇ ਆ, ਇਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਸੋ ਦੱਸ ਦਈਏ ਕਿ ਬਜਟ ਦੌਰਾਨ ਦੱਸਿਆ ਗਿਆ ਕਿ ਹੁਣ ਵਿਦਿਆਰਥੀਆਂ ਨੂੰ 10 ਲੱਖ ਰੁਪਏ ਤੱਕ ਦਾ ਕਰਜ਼ਾ ਦਿੱਤਾ ਜਾਏਗਾ। ਇਸ ਦੇ ਬਦਲੇ ਉਹਨਾਂ ਨੂੰ ਸਿਰਫ 3% ਵਿਆਜ ਦੇਣਾ ਪਵੇਗਾ। ਇਸ ਬਾਰੇ ਤੁਹਾਨੂੰ ਪੂਰੀ ਗੱਲ ਦੱਸ ਦਿੰਦੇ ਹਾਂ ਕਿ ਲੋਨ ਲੈਣ ਸਮੇਂ ਵਿਦਿਆਰਥੀਆਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਪਹਿਲੀ ਗੱਲ ਕਿ ਬੈਂਕ ਜਾਂ ਵਿੱਤੀ ਸੰਸਥਾ ਦੀ ਚੋਣ। ਸਭ ਤੋਂ ਪਹਿਲਾਂ ਇੱਕ ਢੁਕਵਾਂ ਬੈਂਕ ਜਾਂ ਵਿੱਤੀ ਸੰਸਥਾ ਚੁਣੋ ਜੋ ਵਿਦਿਆਰਥੀ ਲੋਨ ਦੀ ਪੇਸ਼ਕਸ਼ ਕਰਦਾ ਹੈ। ਉਸ ਤੋਂ ਇਲਾਵਾ ਕੋਰਸ ਅਤੇ ਇੰਸਟੀਚਿਊਟ ਦੀ ਚੋਣ। ਉਸ ਕੋਰਸ ਅਤੇ ਸੰਸਥਾ ਬਾਰੇ ਜਾਣਕਾਰੀ ਇਕੱਠੀ ਕਰੋ ਜਿਸ ਵਿੱਚ ਤੁਸੀਂ ਦਾਖਲਾ ਲੈਣਾ ਹੈ। ਲੋੜੀਂਦੇ ਦਸਤਾਵੇਜ਼ ਜਮ੍ਹਾਂ ਕਰੋ। ਬਿਨੈ ਪੱਤਰ ਦੇ ਨਾਲ ਲੋੜੀਂਦੇ ਦਸਤਾਵੇਜ਼ ਜਿਵੇਂ ਕਿ ਪਛਾਣ ਸਬੂਤ, ਪਤੇ ਦਾ ਸਬੂਤ, ਪਿਛਲੇ ਵਿੱਦਿਅਕ ਸਰਟੀਫਿਕੇਟ, ਦਾਖਲਾ ਕਾਰਡ ਅਤੇ ਕੋਰਸ ਫੀਸ ਦਾ ਢਾਂਚਾ, ਸਹਿ ਬਿਨੈਕਾਰ, ਗਰੰਟਰ ਦੀ ਜਾਣਕਾਰੀ ਜਮ੍ਹਾਂ ਕਰੋ। ਲੋਨ ਮਨਜ਼ੂਰੀ। ਜੇਕਰ ਤੁਹਾਡੀ ਅਰਜ਼ੀ ਮਨਜ਼ੂਰ ਹੋ ਜਾਂਦੀ ਤਾਂ ਬੈਂਕ ਤੁਹਾਨੂੰ ਲੋਨ ਦੀ ਰਕਮ ਅਤੇ ਸ਼ਰਤਾਂ ਬਾਰੇ ਸੂਚਿਤ ਕਰੇਗਾ। ਸੋ ਕਿਹੜੇ ਕਾਰਨਾਂ ਕਰਕੇ ਲੋਨ ਰਿਜੈਕਟ ਹੁੰਦਾ ਹੈ? ਸਭ ਤੋਂ ਪਹਿਲਾਂ ਘੱਟ ਕ੍ਰੈਡਿਟ ਸਕੋਰ। ਜੇਕਰ ਤੁਹਾਡੇ ਸਹਿ ਬਿਨੈਕਾਰ ਦਾ ਕ੍ਰੈਡਿਟ ਸਕੋਰ ਘੱਟ ਹੈ ਤਾਂ ਲੋਨ ਦੀ ਅਰਜ਼ੀ ਰੱਦ ਹੋ ਸਕਦੀ ਹੈ। ਘੱਟ ਆਮਦਨੀ। ਜੇਕਰ ਸਹਿ ਬਿਨੈਕਾਰ ਦੀ ਆਮਦਨ ਕਰਜ਼ੇ ਦੀ ਰਕਮ ਦਾ ਭੁਗਤਾਨ ਕਰਨ ਲਈ ਕਾਫੀ ਨਹੀਂ ਹੈ ਤਾਂ ਅਰਜ਼ੀ ਰੱਦ ਹੋ ਸਕਦੀ ਹੈ। ਦਸਤਾਵੇਜ਼ਾਂ ਵਿੱਚ ਗਲਤੀ। ਬਿਨੈ ਪੱਤਰ ਤੇ ਗਲਤ ਜਾਂ ਅਧੂਰੀ ਜਾਣਕਾਰੀ ਪ੍ਰਦਾਨ ਕਰਨ ਦੇ ਨਾਲ ਵੀ ਤੁਹਾਡਾ ਜੋ ਇਹ ਕਰਜ਼ਾ ਹੈ ਰੱਦ ਹੋ ਸਕਦਾ ਹੈ। ਬੈਂਕ ਨੀਤੀ। ਹਰ ਬੈਂਕ ਦੀ ਆਪਣੀ ਵੱਖਰੀ ਨੀਤੀ ਹੁੰਦੀ ਹੈ। ਕੁਝ ਲੋਕ ਕੁਝ ਖਾਸ ਕੋਰਸ ਅਤੇ ਸੰਸਥਾਵਾਂ ਲਈ ਹੀ ਲੋਨ ਦਿੰਦੇ ਨੇ।